ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਵਸ ਦੇ ਸਬੰਧ ਵਿੱਚ ਜਿੱਥੇ ਪੂਰੀ ਦੁਨੀਆ ਦੇ ਵਿੱਚ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਹੈ ਉੱਥੇ ਵਕਵਾ ਥਾਵਾ ਉਤੇ ਨਗਰ ਕੀਰਤਨ ਵੀ ਸਜਾਇਆ ਜਾ ਰਿਹਾ ਹੈ। ਇਸੇ ਤਿਹਾਰ ਤੇ ਖਨਵਾ ਦੇ ਡੇਢਵੇਂ ਪਿੰਡ ਸਲਾਣਾ ਵਿਖੇ 6ਵੀਂ ਪਾਤਸ਼ਾਹੀ ਮੀਰੀ ਪੀਰੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨਛੋਪਾ ਪ੍ਰਾਪਤ ਇਤਿਹਾਸਕ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਪੰਜ ਪਿਆਰਾਂ ਦੀ ਅਗਵਾਈ ਹੇਠ ਆਰੰਭ ਹੋਇਆ ਹੈ। ਜੋ ਕਿ ਪਿੰਡ ਸਲਾਣਾ ਬਗੌਰ ਰਤਨਪਾਲੋ ਆਦਿ ਪਿੰਡਾਂ ਦੇ ਵਿੱਚੋਂ ਦੀ ਲੰਘ ਰਿਹਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਸਰੂਪ ਨੂੰ ਫੁੱਲਾਂ ਵਾਲੀ ਵਿਸ਼ੇਸ਼ ਗੱਡੀ ਦੇ ਵਿੱਚ ਸਜੋਬਤ ਕੀਤਾ ਗਿਆ। ਉੱਥੇ ਰਾਗੀ ਅਤੇ ਢਾਡੀ ਜਥੇਆਂ ਆਪਣੇ ਗੁਰੂ ਜੀਆਂ ਸੰਗਤਾਂ ਦੇ ਵੱਲੋਂ ਗੁਰੂ ਜਸ ਦਾ ਜਾਪ ਕੀਤਾ ਗਿਆ। ਜਿੱਥੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਆਂ ਨੇ। ਉੱਥੇ ਵੱਖ-ਵੱਖ ਪਿੰਡਾਂ ਦੀਆਂ ਸੰਗਤਾਂ ਦੇ ਵੱਲੋਂ ਇਸ ਨਗਰ ਕੀਰਤਨ ਦਾ ਸੁਆਗਤ ਵੀ ਕੀਤਾ ਗਿਆ। ਬੱਬਈ ਅੱਜ ਪਹਿਲੀ ਫਾਛਾਈ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਪ ਦੇ ਸੰਬੰਧ ਵਿੱਚ ਅੱਜ ਨਗਰ ਕੀਰਤਨ ਜਿਹੜਾ ਆਰੰਭ ਹੋ ਰਿਹਾ ਪਿੰਡ ਸਲਾਣਾ ਤੋਂ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਇਹ ਜੋ ਨਗਰ ਕੀਰਤਨ ਆ ਪਿੰਡ ਸਲਾਣਾ ਜ਼ਿਲ੍ਹਾ ਫਤਿਹਗੜ ਤੇ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਤੋਂ ਹਰ ਸਾਲ ਦੀ ਤਰ੍ਹਾਂ ਅੱਜ ਪ੍ਰਾਰੰਭ ਹੋ ਰਹੇ ਨੇ ਕਿਉਂਕਿ ਅੱਜ ਸਾਰੇ ਵਰਡ ਦੇ ਵਿੱਚ ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਅਵਤਾਰ ਦੇ ਹੜਾ ਨੂੰ ਮੁੱਖ ਰੱਖਦੇ ਹੋਏ ਸ੍ਰੀ ਖੰਡ ਪਾਠ ਸਾਹਿਬ ਪ੍ਰਾਰੰਭ ਹੋ ਰਹੇ ਨੇ ਨਗਰ ਕੀਰਤਨ ਪ੍ਰਾਰੰਭ ਹੋ ਰਹੇ ਨੇ ਤੇ ਇਸ ਸਥਾਨ ਤੋਂ ਵੀ ਹਰ ਸਾਲ ਦੀ ਤਰ੍ਹਾਂ ਅੱਜ ਨਗਰ ਕੀਰਤਨ ਪ੍ਰਾਰੰਭ ਹੋ ਰਹੇ ਨੇ ਜਿਹੜਾ ਸਲਾਣਾ ਤੋਂ ਰਵਾਨਾ ਹੁੰਦੇ ਹੋਏ ਪਿੰਡ ਖਾਟੜਾ ਭਗਾੌਰ ਰਤਨਪਾਲੋਂ ਤੋਂ ਹੀ ਹੁੰਦਾ ਹੋਇਆ ਇਸ ਸਥਾਨ ਤੇ ਵਾਪਸੀ ਪਹੁੰਚਣਗੇ ਸੰਗਤਾਂ 'ਚ ਕਿੰਦਾ ਦਾ ਉਤਸ਼ਾਹ ਇਸ ਸਮੇਂ ਦੇਖਣ ਨੂੰ ਜਿਹੜਾ ਮਿਲ ਰਿਹਾ ਬਹੁਤ ਸੰਗਤਾਂ ਦਾ ਉਤਸ਼ਾਹ ਕਿਉਂਕਿ ਇਸ ਸਥਾਨ ਤੇ ਰੇਗਸਾਲ ਦੀ ਤਰ੍ਹਾਂ ਪਹਿਲਾਂ ਤਾਂ 31 ਜੁਲਾਈ ਤੋਂ ਧੰਨ ਸ੍ਰੀ ਗੁਰੂ ਨਾਨਕ ਪਾਸਾ ਜੀ ਦੇ ਅਵਤਾਰ ਦੇ ਹੜੇ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ 31 ਜੁਲਾਈ ਤੋਂ ਸ੍ਰੀ ਸੁਖਣੀ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ ਤੇ ਤਕਰੀਬਨ 1 ਮਹੀਨੇ ਤੋਂ ਸ੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲ ਰਹੀਆਂ ਨੇ ਅੱਜ ਅਖੀਰਲੇ ਪਾਠ ਪ੍ਰਾਰੰਭ ਹੋ ਰਹੇ ਨੇ ਤੇ ਨਗਰ ਕੀਰਤਨ ਆਰੰਭ ਹੋ ਰਿਹਾ ਨਗਰ ਕੀਰਤਨ ਉਸ ਤੋਂ ਬਾਅਦ ਹੋਰ ਕੀ ਕੀ ਪ੍ਰੋਗਰਾਮ ਇੱਥੇ ਲਿਖੇ ਜਾਣਗੇ ਤੇ ਇਹ ਤੋਂ ਬਾਅਦ ਤੇ ਪਰਸੋਂ ਨੂੰ ਫਿਰ ਦੀਵਾਨ ਸਜਣਗੇ ਅੱਜ ਪਹਿਲਾ ਨਗਰ ਕੀਰਤਨ ਦੀ ਸਮਾਪਤੀ ਹੋਈ ਪਰਸੋਂ ਨੂੰ ਦੀਵਾਨ ਸਜਣਗੇ ਦੀਵਾਨਾਂ ਤੋਂ ਉਪਰੰਤ ਗੁਰੂ ਕੇ ਲੰਗਰ ਅਤੁੱਟ ਵਰਤਣਗੇ ਪਾਪਾ ਜੀ ਕੀ ਕਹਿਣਾ ਚਾਹੋਗੇ ਪਹਿਲੀ ਪਾਰਕ ਸਿੰਘ ਜੀ ਨੂੰ ਨਾਨਕ ਦੇਵ ਜੀ ਦੇ ਮਨਦਿਰ ਤੇ ਸਮਾਂ ਵਿੱਚ ਨਗਰ ਕੀਰਤਨ ਕੀਤਾ ਗਿਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਮੂਹ ਸੰਗਤਾਂ ਨੂੰ ਚਰਨਾਂ ਵਿੱਚ ਬੇਨਤੀ ਹੈ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਸ੍ਰੀ ਚਸ਼ਮਾ ਸਾਹਿਬ ਸਲਾਣਾ ਤੋਂ ਨਗਰ ਕੀਰਤਨ ਆਰੰਭ ਹੋ ਰਿਹਾ ਹੈ ਨਾ ਜਿਨ੍ਹਾਂ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਇਕੱਤਰਤਾ ਹੋ ਰਹੀਆਂ ਹਨ ਸੋ ਸੰਗਤਾਂ ਨੂੰ ਬੇਨਤੀ ਹੈ ਜਿਹੜੀਆਂ ਸੰਗਤਾਂ ਅਜੇ ਤੱਕ ਨਹੀਂ ਪਹੁੰਚੀਆਂ ਗੁਰਦੁਆਰਾ ਸਾਹਿਬ ਚਸ਼ਮਾ ਸਾਹਿਬ ਵਿਖੇ ਪਹੁੰਚ ਜਾਣਾ ਨਗਰ ਕੀਰਤਨ ਆਰੰਭ ਹੋ ਰਿਹਾ ਸਮੂਹ ਇਲਾਕਾ ਸੰਗਤਾਂ ਨੂੰ ਗੁਰੂ ਅਨਪਾਸ ਜੀ ਦੇ ਪ੍ਰਕਾਸ਼ ਦਿਹਾੜੇਆਂ ਦੇ ਲੱਖ ਲੱਖ ਵਧਾਈਆਂ ਹੋਣ ਜੀ ਇਸ ਸਤਾਨ ਤੇ ਹਰ ਗੋਬਿੰਦ ਸਾਹਿਬ ਮਹਾਰਾਜ ਦੀ 400 ਪ੍ਰਾਪਤ ਹੈ ਸੋ ਹਰ ਪੂਰਨਮਾਸੀ ਦੇ ਦਿਹਾੜੇ ਵੀ ਮਨਾਇਆ ਹਨ ਤੇ ਹਰ ਗੁਰਪੁਰਬ ਮਨਾਇਆ ਜਾਂਦਾ ਹਨ ਸਮੂਹ ਸੰਗਤਾਂ ਹਾਜ਼ਰੀਆਂ ਭਰਦੇ ਹਨ ਤੇ ਇੱਥੋਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੀ ਕਹਿਣਾ ਜਾਊਗਾ ਅੱਜ ਪਿੰਡ ਸਲਾਣਾ ਵਿੱਚ ਜਿਹੜਾ ਨਗਰ ਕੀਰਤਨ ਆਰੰਭ ਹੋ ਰਿਹਾ ਹਾਂ ਜੀ ਅਸੀਂ ਬਹੁਤ ਖੁਸ਼ ਹਾਂ ਜੀ ਸਾਡਾ ਪਿੰਡ ਬਹੁਤ ਕਰਮਾ ਵਾਲਾ ਹੈ ਜੀ ਜਿੱਥੇ ਹਰ ਸਾਲ ਨਗਰ ਕੀਰਤਨ ਨਿਕਲਦਾ ਹੈ ਜੀ ਸਾਰੀ ਸੰਗਤ ਜ਼ਰਾਂਲ ਮਿਲ ਕੇ ਇਸ ਦਾ ਖੇਲਾ ਕਰਦੀ ਹੈ ਜੀ ਕਿੰਨੀ ਕਿ ਇੱਥੇ ਬੀਬੀਆਂ ਨੇ ਕਿੰਨਾ ਕਿ ਬੀਬੀਆਂ ਚ ਵੀ ਆਪਾਂ ਦੇਖੀ ਵਾਹਿਗੁਰੂ ਜੀ ਕਾ ਫਤਿਹ ਜੀ ਬੀਬੀਆਂ ਬਹੁਤ ਸੇਵਾ ਕਰਦੀਆਂ ਨੇ ਜੀ ਖੰਡਕਾਟ ਸਾਹਿਬ ਵੀ ਕਰਾਉਂਦੀਆਂ ਨੇ ਹਰ ਇੱਕ ਥਾਂ ਸਤਿਵੰਦ ਚੜ੍ਹ ਕੇ ਹਿੱਸਾ ਲੈਂਦੀਆਂ ਨੇ ਜੀ